ਉਹ ਖਜ਼ਾਨਾ ਹੈ ਜਿਹੜੇ ਰਾਜੇ ਮਹਾਰਾਜੇ 30-30, 40-40 ਵਿਆਹ ਵੀ ਕਰਾ ਲੈਂਦੇ ਸੀਗੇ, ਇਹ ਉਹਨਾਂ ਦਾ ਖਜ਼ਾਨਾ ਹੈ। ਐਡਾ ਤਾਕਤਵਰ ਖਜ਼ਾਨਾ ਹੈ ਜਿਹੜਾ ਤੁਹਾਨੂੰ ਦੱਸਣ ਲੱਗਿਆ। ਇਹ 150 ਸਾਲ ਪੁਰਾਣਾ ਗ੍ਰੰਥ ਹੈ।
ਅੱਛਾ, ਸਾਂਭ ਕੇ ਰੱਖਿਆ ਹੈ।
ਮਹਾਰਾਜਾ ਸ਼ਾਹੀ ਨੁਸਖੇ ਦੇ ਵਿੱਚ ਮੈਂ ਤੁਹਾਨੂੰ ਜੇ ਬੋਲ ਕੇ ਦੇਵਾਂ, ਲਿਸਟ ਲੰਬੀ ਆ। ਇਹਦਾ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਦੁੱਧ ਨਾਲ ਲੈਣਾ ਹੈ ਤੇ ਇਹ ਤੋਂ ਵਧੀਆ ਨੁਸਖਾ ਨਾ ਕਿਸੇ ਨੇ ਦੱਸਣਾ ਤੇ ਨਾ ਕਿਸੇ ਨੇ ਹੋਣਾ।
ਮਹਾਰਾਜਾ ਸ਼ਾਹੀ ਨੁਸਖਾ, ਉਹਦੇ ਤੇ ਆਓ ਮਾੜਾ ਜਿਹਾ ਤੁਸੀਂ, ਕਿਹੜਾ ਮਹਾਰਾਜਾ ਸ਼ਾਹੀ?
ਮਹਾਰਾਜਾ ਸ਼ਾਹੀ ਨੁਸਖੇ ਦੇ ਵਿੱਚ ਮੈਂ ਤੁਹਾਨੂੰ ਜੇ ਬੋਲ ਕੇ ਦੇਵਾਂ, ਲਿਸਟ ਲੰਬੀ ਆ। ਚਲੋ ਮੈਂ ਬੋਲਦਾ ਤੁਹਾਨੂੰ, ਨੋਟ ਕਰ ਲਓ ਇੱਕ ਵਾਰੀ।
ਕਾਹਦੇ ਵਾਸਤੇ ਹੈ, ਕਾਹਦੇ ਵਾਸਤੇ?
ਇਹ ਨਾਮਰਦੀ ਵਾਲੇ ਵਾਸਤੇ। ਬਹੁਤ ਬੜਾ ਤਾਕਤ ਦਾ ਖਜ਼ਾਨਾ ਹੈ ਇਹ। ਉਹ ਖਜ਼ਾਨਾ ਹੈ ਜਿਹੜੇ ਰਾਜੇ ਮਹਾਰਾਜੇ 30-30, 40-40 ਵਿਆਹ ਵੀ ਕਰਾ ਲੈਂਦੇ ਸੀਗੇ, ਇਹ ਉਹਨਾਂ ਦਾ ਖਜ਼ਾਨਾ ਹੈ। ਐਡਾ ਤਾਕਤਵਰ ਖਜ਼ਾਨਾ ਹੈ ਜਿਹੜਾ ਤੁਹਾਨੂੰ ਦੱਸਣ ਲੱਗਿਆ ਇਸ ਗ੍ਰੰਥ ਦਾ।
ਹੈ ਥੋੜਾ ਜਿਹਾ ਮਹਿੰਗਾ।
ਮਹਿੰਗਾ ਤਾਂ ਬਣਨਾ। ਜਿਹਦੀ ਪਾਕਟ, ਮੈਂ ਪਹਿਲਾਂ ਬੇਨਤੀ ਕੀਤੀ ਹੈ ਵੀ ਜਿਹਦੀ ਪਾਕਟ ਅਲਾਉ ਕਰਦੀ ਹੋਈ, ਨੋਟ ਉਹੀ ਕਰਿਓ, ਬਾਕੀ ਤਾਂ ਚਲੋ। ਇਹਦੇ ਵਿੱਚ ਦੇਖੋ, ਲੈਣੇ ਆਪਾਂ ਨੇ ਸ਼ਿਲਾਜੀਤ 50 ਗ੍ਰਾਮ, ਸਫੈਦ ਮੂਸਲੀ 50 ਗ੍ਰਾਮ, ਸਾਲਮ ਪੰਜਾ 50 ਗ੍ਰਾਮ, ਸਾਲਮ ਮਿਸ਼ਰੀ 50 ਗ੍ਰਾਮ, ਇਰਾਨੀ ਅਕਰਕਰਾ 50 ਗ੍ਰਾਮ, ਰੂਮੀ ਮਸਤਗੀ 50 ਗ੍ਰਾਮ, ਤਵਾਸੀਰ 20 ਗ੍ਰਾਮ, ਛੋਟੀ ਇਲਾਚੀ 20 ਗ੍ਰਾਮ, ਕਿੱਕਰ ਦੀ ਗੂੰਦ 20 ਗ੍ਰਾਮ, ਕਤੀਰਾ ਗੂੰਦ 20 ਗ੍ਰਾਮ, ਮਲੰਗਾ 20 ਗ੍ਰਾਮ, ਸਰਦ ਚੀਨੀ 20 ਗ੍ਰਾਮ, ਗੋਖਰੂ 20 ਗ੍ਰਾਮ, ਤਾਲ ਮਖਾਣਾ 20 ਗ੍ਰਾਮ, ਸਿੰਮਲ ਮੂਸਲੀ 20 ਗ੍ਰਾਮ, ਰੇਗ ਮਾਹੀ 20 ਗ੍ਰਾਮ। ਰੇਗ ਮਾਹੀ ਇੱਕ ਰੇਤੇ ਦੀ ਮੱਛੀ ਹੁੰਦੀ ਆ, 20 ਗ੍ਰਾਮ, ਜੁੰਡ 20 ਗ੍ਰਾਮ, ਖੁਰਾਸਾਨੀ ਜਵੈਣ 20 ਗ੍ਰਾਮ, ਪਾਨ ਦੀ ਜੜ 20 ਗ੍ਰਾਮ, ਸਤਾਵਰ 20 ਗ੍ਰਾਮ, ਅਸ਼ਵਗੰਧਾ 20 ਗ੍ਰਾਮ, ਨੱਕ ਛਿੱਕਣੀ 20 ਗ੍ਰਾਮ। ਨੱਕ ਛਿੱਕਣੀ ਉਹ ਹੁੰਦੀ ਆ ਜਿਹਨੂੰ ਪੰਜਾਬੀ ਚ ਸ਼ਮਕ ਨਮੋਲੀ ਵੀ ਕਹਿੰਦੇ ਆ। ਕੌਂਚ ਬੀਜ 20 ਗ੍ਰਾਮ, ਵਧਾਰੇ ਦੀ ਜੜ 20 ਗ੍ਰਾਮ, ਜਾਇਫਲ 20 ਗ੍ਰਾਮ, ਜਵੱਤਰੀ 20 ਗ੍ਰਾਮ, ਬਿਰਾਹੀ ਕੰਦ 20 ਗ੍ਰਾਮ, ਈਸਬਗੋਲ ਦੀ ਭੱਕੀ ਜਿਹੜੀ ਹੁੰਦੀ ਹੈ ਭੂਸੀ, ਉਹ 80 ਗ੍ਰਾਮ ਲੈਣੀ ਆ। ਤਰਵੰਗ ਭਸਮ 10 ਗ੍ਰਾਮ, ਕੇਸਰ 5 ਗ੍ਰਾਮ, ਚਾਂਦੀ ਦੀ ਭਸਮ 10 ਗ੍ਰਾਮ, ਵੰਗ ਭਸਮ 10 ਗ੍ਰਾਮ, ਮਿਸ਼ਰੀ 100 ਗ੍ਰਾਮ, ਮਘਾਂ 10 ਗ੍ਰਾਮ, ਲੌਂਗ 10 ਗ੍ਰਾਮ, ਜਵਾਰ ਮੋਰਾ ਪਿਸ਼ਟੀ 10 ਗ੍ਰਾਮ, ਨੌ ਰਤਨ ਹੁੰਦੇ ਨੇ, ਇਹਨੂੰ ਨਵਰਤਨ ਵੀ ਕਹਿੰਦੇ ਆ, ਨਵਰਤਨ 10 ਗ੍ਰਾਮ, ਸੋਨਾ ਭਸਮ ਸਿਰਫ 2 ਗ੍ਰਾਮ। ਲੋਕ ਗੱਲਾਂ ਮਾਰਦੇ ਆ ਕਿ ਸੋਨਾ ਭਸਮ ਮੈਂ ਇਹ ਪਾਤੀ, ਭਰ ਭਰ ਪਾਉਂਦੇ ਆ।
ਭਰ ਭਰ ਐ ਪੂਰੀ ਪੂਰੀ ਡੱਬੀ ਐ।
ਭਰ ਭਰ ਦੇਖਦੇ ਹੋ ਨਾ ਤੁਸੀਂ?
ਹਾਂ।
ਪਰ ਇੰਨੀਆਂ ਚੀਜ਼ਾਂ ਦੇ ਵਿੱਚ ਸੋਨਾ ਭਸਮ ਸਿਰਫ 2 ਗ੍ਰਾਮ ਆ।
ਹੋਵੇ ਡਾਬਰ ਦੀ ਜਾਂ ਵੈਦਨਾਥ ਵਗੈਰਾ ਸ਼ੁੱਧ ਜਿਹੜੀ ਆ। ਸੋਨਾ ਭਸਮ 2 ਗ੍ਰਾਮ, ਬਸੰਤ ਕੁਸਮਾਕਰ ਰਸ 50 ਗੋਲੀਆਂ, ਪੁਸ਼ਪ ਧਨਵ 50 ਗ੍ਰਾਮ, ਮਨਮੰਥ ਰਸ 50 ਗ੍ਰਾਮ, ਸਿੱਧ ਮਕਰ ਧਵਜ ਸਿਰਫ 4 ਗ੍ਰਾਮ, ਅਤੁਲ ਸ਼ਕਤੀ 20 ਗ੍ਰਾਮ, ਪੁਨਰਵਾ ਮੰਡੂਰ 20 ਗ੍ਰਾਮ, ਬ੍ਰਹਮੀ ਵੱਟੀ 50 ਗ੍ਰਾਮ, ਸ਼ੰਖ ਪੁਸ਼ਪੀ 50 ਗ੍ਰਾਮ। ਇੱਕ ਦਾਲਚੀਨੀ ਨਾਰਮਲ ਆਉਂਦੀ ਆ, ਉਹ ਨਹੀਂ ਲੈਣੀ, ਗੋਲ ਦਾਲਚੀਨੀ ਆਉਂਦੀ ਆ ਉਹ ਰੋਲ ਵਾਲੀ, ਗੋਲ ਦਾਲਚੀਨੀ 20 ਗ੍ਰਾਮ। ਬਾਕੀ ਰਹਿ ਗਿਆ ਛੋਟੀ ਮੱਖੀ ਦਾ ਸ਼ਹਿਦ। ਸ਼ਹਿਦ ਨੂੰ ਛੱਡ ਕੇ ਬਾਕੀ ਸਾਰੀਆਂ ਚੀਜ਼ਾਂ ਬਿਲਕੁਲ ਐਨ ਪੀਸ ਪੀਸ ਕੇ, ਕੁੱਟ ਕੇ ਇਹਨਾਂ ਨੂੰ ਛਾਣ ਲੈਣਾ। ਛਾਣ ਕੇ ਫਿਰ ਉਹਦੇ ਵਿੱਚ ਲੋੜ ਅਨੁਸਾਰ ਸ਼ਹਿਦ ਪਾਉਣਾ ਆਪਾਂ ਨੇ, ਵੀ ਜਿਹਦੇ ਨਾਲ ਉਹ ਐਨ ਅਵਲੇਹ ਵਧੀਆ ਪੂਰਾ ਬਣ ਜਾਵੇ। ਉਹ ਅੱਧਾ ਕਿਲੋ ਪੈ ਜੇ, ਕਿਲੋ ਪੈ ਜੇ, ਸਵਾ ਕਿਲੋ ਪੈ ਜੇ, ਇੱਥੇ ਕੁ ਜੇ ਪਊਗਾ ਇੰਨੇ ਕੁ ਮਟੀਰੀਅਲ ਦੇ ਵਿੱਚ, ਠੀਕ ਆ। ਇਹਦਾ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਦੁੱਧ ਨਾਲ ਲੈਣਾ ਹੈ ਤੇ ਇਹ ਤੋਂ ਵਧੀਆ ਨੁਸਖਾ ਨਾ ਕਿਸੇ ਨੇ ਦੱਸਣਾ ਤੇ ਨਾ ਕਿਸੇ ਨੇ ਹੋਣਾ।
ਇਹ ਉਦਾਂ ਨਹੀਂ ਹੈਗਾ ਜਿਵੇਂ ਇੰਸਟਾਗ੍ਰਾਮ ਰੀਲ ਤੇ ਆਂਦਾ, ਆਹ ਪਾਤਾ ਜੀ, ਉਹ ਪਾਤਾ ਜੀ, ਆਹ ਲਓ ਜੀ, ਚੱਕੋ ਜੀ।
ਆ ਮੈਂ ਤਾਂ ਇੱਧਰ ਨੂੰ ਕਰ ਰਿਹਾ ਤਾਂ ਕਿ ਇਹਦਾ ਕੋਈ ਜੇਕਰ ਸਕਰੀਨਸ਼ਾਟ ਵੀ ਲੈਣਾ ਹੋਵੇ ਬੰਦਾ, ਸਕਰੀਨਸ਼ਾਟ ਲੈ ਕੇ ਇਹਨੂੰ ਨੋਟ ਕਰ ਸਕਦਾ।